ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮਾਂ ਵਾਲੀ ਲੈਂਦੀ ਆ ਤੇ ਦੋਨੇ ਬਾਈ ਜਰਸੀ ਬਰੀਡ ਆ ਗਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ?
ਹਾਂ ਸਰ, ਬਹੁਤ ਵਧੀਆ, ਤੁਸੀਂ ਸੁਣਾਓ ਆਪਣਾ।
ਠੀਕ ਹੈ, ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀਤ ਸਿੰਘ, ਪਿੰਡ ਗਿੱਲ ਕੋਠੇ, ਸਹਿਣੇ ਚ ਹੀ ਬੱਝੇ ਹੋਏ ਆ, ਨੇੜੇ ਪੱਖੋ ਕੈਂਚੀਆਂ।
ਓਕੇ। ਠੀਕ ਹੈ ਜੀ।
ਤੇ ਜ਼ਿਲ੍ਹਾ ਹੈਗਾ ਤਪਾ, ਜ਼ਿਲ੍ਹਾ ਹੈਗਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ 70872 53731।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ ਡਾਕਟਰ, ਜਰਸੀ।
ਕਦੋਂ ਸੂਈ ਆ ਬਾਈ?
ਇਹ ਤੜਕੋ 4 ਵਜੇ ਸੂਈ ਆ।
ਜੇਰ ਪੈ ਗਈ ਬਾਈ?
ਜੇਰ ਪੈ ਗਈ, ਜੇਰ ਦੀ ਆਪਣੇ ਕੋਲੇ ਵੀਡੀਓ ਬਣੀ ਵੀ ਆ।
ਓਕੇ ਬਾਈ।
ਹਾਂ।
ਬੱਚਾ ਕੀ ਦੇਤਾ ਇਹਨੇ?
ਬੱਚਾ ਰਾਜਾ ਦੇਤਾ ਜੀ।
ਠੀਕ ਆ, ਬੱਚਾ ਵੱਛਾ ਦੇਤਾ ਬਾਈ।
ਹਾਂ। ਹਾਂਜੀ।
ਠੀਕ ਆ। ਤੇ ਕਿੰਨਾ ਕੁ ਬੌਲਾ ਬੂਲਾ ਬਾਈ ਨੇ ਕੱਢਿਆ ਫਿਰ?
ਬੌਲਾ ਆਪਾਂ 2 ਕਿਲੋ ਕੱਢਿਆ ਡਾਕਟਰ, ਬਾਹਲਾ ਨਹੀਂ ਮੈਂ ਹਨਾ ਕਹਿ ਦਈਏ ਹਨਾ।
ਠੀਕ ਆ।
ਤੇ ਵੱਛੀ ਨੂੰ ਚੁੰਘਾਇਆ ਥੋੜਾ ਜਿਹਾ ਬਸ। ਬਾਕੀ ਆ ਤੇਰੇ ਸਾਹਮਣੇ ਹੀ ਆ ਜਿਹੜਾ ਕੁਛ ਹੈਗਾ।
ਸਹੀ ਗੱਲ ਆ ਬਾਈ।
ਹਾਂ।
ਅਡਰ ਕਮਾਲ ਦਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਤਾਂ ਮੈਂ ਕਹਿੰਦਾ ਪੁੱਛ ਹੀ ਨਾ ਡਾਕਟਰ, ਰੂੰ ਵਰਗੀ ਚਵਾ, ਬਾਹਲਾ ਹੀ ਚੰਗਾ।
ਥਣ ਬਹੁਤ ਚੰਗਾ ਬਾਈ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਪਛਾਂ ਤੋਂ ਅਡਰ ਚੈੱਕ ਕਰਵਾਨੇ। ਖੋਲੀਂ ਬਾਈ, ਤੋਰ ਕੇ ਦਿਖਾਈ। ਸੂਈ ਸਵਾਈ ਆ, ਜੇਰ ਬਾਈ ਕਹਿੰਦਾ ਓਕੇ ਆ, ਵੀਡੀਓ ਬਾਈ ਕੋਲੇ ਹੈਗੀ ਆ। ਬੱਚਾ ਕਰਮ ਵਾਲੀ ਨੇ ਵੱਛਾ ਦਿੱਤਾ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ ਬਾਈ। ਤੇ ਫੇਸ ਦੀ ਬਿਊਟੀ ਦਿਖਾਵਾਂਗੇ, ਪੂਰੇ ਸਨੱਖਪਣਾ ਦਾ ਵਹਿੜ ਦੇ ਵਿੱਚ ਫੁੱਲ ਆ ਬਾਈ।
ਆ ਜਾ ਓਏ।
ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ। ਫੇਸ ਫੂਸ ਬੜਾ ਪਿਆਰਾ ਹੈ।
ਬਹੁਤ ਹੀ ਚੰਗੀ ਹਾਂ, ਬਹੁਤ ਸੋਹਣੀ ਆ। ਬਾਕੀ ਹੁਣ ਤੈਨੂੰ ਪਤਾ ਸੂ ਕੇ ਡੰਗਰ ਹੋਤਾ ਹੋ ਜਾਂਦਾ, ਥੈ ਜੀ ਮਾਰ ਜਾਂਦਾ।
ਸਹੀ ਗੱਲ ਆ। ਚਮਕ ਚਮਕ ਪੂਰੀ ਆ ਬਾਕੀ ਜਿਹੜਾ ਕਲਰ ਆ, ਕਲਰ ਅਸਲ ਜਰਸੀ ਵਾਲਾ ਕਲਰ ਆ ਕਿ ਨਹੀਂ ਬਾਈ?
ਹਾਂ ਹਾਂ, ਬਹੁਤ ਠੰਡੀ ਸੀਲ ਗਾਂ ਐ ਨਹੀਂ ਕੋਈ। ਹਾਂ, ਪਿਓਰ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਡਾਕਟਰ ਜਿੰਨਾ ਲੋਕ ਤਾਂ ਹੁਣ ਤੈਨੂੰ ਪਤਾ 50, ਕੋਈ 60, ਕੋਈ 55, ਸਾਡਾ ਕੋਈ ਨਾ 50 ਨਾ 55, ਸਾਡਾ ਤਾਂ 47,000 ਰੁਪਿਆ ਬਸ।
ਹੂੰ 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 ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਲੈਣਾ ਦੇਣ ਵਾਲੀ ਗੱਲ ਕਰੀ ਆ।
47,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਫੇਰ ਵੀ ਮਾੜਾ ਮੋਟਾ ਜਿਹਾ ਮਾਨਤਾਨ ਵਿੱਚੋਂ ਕੋਈ ਚੱਕਰ ਨਹੀਂ ਹੋ ਜਾਊਗਾ।
ਮਾਂ ਤਾਂ ਫਿਰ ਡਾਕਟਰ ਸਾਹਿਬ ਕਰਨਾ ਪੈਂਦਾ ਜਦੋਂ ਬੰਦਾ ਚੱਲ ਕੇ ਆਵੇ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਕਰਿਆ ਬਾਈ।
ਹੈਂ, ਆਪਾਂ ਕੰਮ ਹੀ ਉਹ ਕਰਦੇ ਆ ਵੀ ਜਿਹੜੇ ਉੱਡਦੀਆਂ ਹੀ ਜਾਣ, ਉਹ ਨਹੀਂ ਵੀ ਮੰਗੋ ਕੁਛ ਤੇ ਨਿਬੜਦਾ ਮੁੜ ਕੇ ਕੁਛ।
ਸਹੀ ਗੱਲ ਆ ਬਾਈ।
ਹੈਂ, ਆਰਡਰ ਉਡਰ ਦੇਖ ਕੇ ਨਾ ਸੋਹਣਾ ਬਣਾਇਆ ਲਗਾ ਨੇ।
ਸਹੀ ਗੱਲ ਆ, ਫਿਟਿੰਗ ਚੈੱਕ ਕਰ ਲਓ।
ਹੁਣ ਥੋੜੀ ਜਿਹੀ ਨਮਾਉਣ ਨਮੂਣ ਵਾਲੀ ਆ ਕੋਈ ਹਨਾ, ਚੱਲ ਸੂਈ ਤਾਜੀ ਕਰਕੇ ਮੈਂ ਕਿਹਾ ਚੱਲ ਹੁਣ ਗਰਮ ਪਾਣੀ ਨਾਲ ਧੋ ਦਿਆਂਗੇ ਬਾਅਦ ਚ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਆਹ ਮੁੱਲ ਨਹੀਂ ਕਿਤੋਂ ਮਿਲਣਾ, ਖਿੱਚ ਕੇ ਮੁੱਲ ਰੱਖਿਆ ਬਾਈ।
ਹਾਂ, ਬਹੁਤ ਸੋਹਣਾ ਅਡਰ ਬਣਾਇਆ। ਹਾਂ,
ਅੱਗੇ 2 ਨੰਬਰ।
ਆ ਡਾਕਟਰ ਦੂਜੇ ਸੂਈ ਆ ਸੂੰਦੀ ਆ।
ਕਿੰਨੇ ਦਿਨ ਲਊ?
ਇਹਦੇ ਪਏ ਆ ਹਜੇ 4-5 ਦਿਨ ਲੈ ਜਾਣੇ ਆ ਇਹ ਤੇ ਹੁਣ ਲੱਗੀ ਆ ਲਾਉਣ, ਦੇਖ ਕਿੰਨਾ ਸੋਹਣਾ ਆਰਡਰ ਊਡਰ ਬਣਾਇਆ ਇਹਨੇ ਵੀ ਹਨਾ।
ਢਿੱਲਾਂ ਢੁੱਲਾਂ ਬਹੁਤ
ਬਹੁਤ ਸੋਹਣਾ ਹੈ। ਕੱਦ ਕੁੱਦ ਬਹੁਤ ਆ ਗਾਂ ਦਾ।
ਸਹੀ ਗੱਲ ਆ। ਖੋਲਿਓ ਮਾੜੀ।
ਇਹ ਕ੍ਰੋਸ ਪੰਜੇ ਚ ਆ ਜਾਂਦੀ ਆ।
ਲੈ ਥਣ ਹੀ ਬਹੁਤ ਚੰਗਾ ਲੱਗਾ।
ਹਾਂ, ਥਣ ਤਾਂ ਬਹੁਤ ਸੋਹਣਾ ਲਾਇਆ ਪਿਆ ਵਾ।
ਤੇ ਥਣ, ਫੇਸ ਦੀ ਬਿਊਟੀ, ਬੋਦੀ ਵਾਦੀ, ਟੋਆ ਟੂਆ।
ਆਰਡਰ ਦੇਖੀ ਕਿੰਨਾ ਘੈਂਟ ਲੱਗਿਆ ਵਾ। ਹਾਂ।
ਹਲੇ ਤਾਂ ਕੱਚੀ ਆ।
ਹਜੇ ਕੱਚੀ ਆ।
ਹਾਂ।
ਠੰਡੀ ਸੀਲ ਤਾਂ ਇੰਨੀ ਆ ਡਾਕਟਰ ਭਾ, ਵਿਹੜੇ 'ਚ ਰੱਸਾ ਸੁੱਟ ਕੇ ਥੱਲੇ ਬਹਿ ਜਾ ਹੁਣ ਵੀ।
ਠੀਕ ਆ ਬਾਈ।
ਹਾਂ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਕਹਿਣਾ ਕੁਛ ਨਹੀਂ। ਆਰਡਰ ਦੇਖੋ ਕਮਾਲ ਦਾ, ਹਜੇ ਕੱਚੀ ਆ, ਦਿਨ ਲੈਂਦੀ ਆ। ਬਹੁਤ ਸੋਹਣਾ ਆਰਡਰ ਤਿਆਰ ਕਰਕੇ ਫੇਰ ਕਰਮ ਵਾਲੀ ਨੇ ਸੂਣਾਗਾ ਬਾਈ।
ਹਾਂ, ਦੇਖ ਲੈ।
ਇਹਦਾ ਕੀ ਮੁੱਲ ਆ, ਜਾਇਜ਼ ਆ?
ਇਹਦਾ ਡਾਕਟਰ ਕੋਈ 60 ਨਹੀਂ, ਕੋਈ 65 ਨਹੀਂ। ਬਸ ਇਹਦਾ ਮੁੱਲ 57,000 ਆ। 57,000 ਚ ਇਹਦਾ ਮਾਨ ਤਾਨ ਕਰ ਦਿਆਂਗੇ ਅਗਲੇ ਦਾ।
57,000 ਜੀ?
ਹਾਂਜੀ।
ਠੀਕ ਆ, 57,000 ਚੋਂ ਬਾਈ ਕਹਿੰਦਾ ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ।
ਵੈੜ ਚੰਗੀ ਆ। ਮਾੜੀ ਫੁਲਕਾਰੀ ਲਾ ਦੇ ਬਾਈ, ਪ੍ਰਿੰਟ ਪ੍ਰਿੰਟ।
ਹਾਂ, ਉਹ ਦਿਖਾ ਦਿੰਨੇ ਆ ਵੀ ਅਗਲਾ ਕੋਈ ਬਾਹਲੀ ਆਏ ਨਾ ਕਹੇ ਵੀ ਲਿੱਸੀ ਕਰਕੇ ਆ ਨਾ ਗਾਂ ਬਹੁਤ।
ਪਲੀ ਵੀ ਆ ਗਾਂ।
ਗਾਂ ਪੂਰੀ ਪਲੀ ਵੀ ਆ। ਕੱਦ ਦੇਖ ਲੈ ਕਿੱਡਾ, 5 ਫੁੱਟ 9 ਇੰਚ ਮੇਰਾ ਕੱਦ ਆ, ਦੇਖ ਲੈ ਕਿੱਥੇ ਆਉਂਦੀ ਆ।
ਠੀਕ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ, ਬਰਾਬਰ।
ਵੱਡੀ ਗਾਂ ਚ ਆ ਇਹ, ਵੱਡੀ ਚ ਆ, ਉਹ ਚੱਲ ਨਾਰਮਲ ਚ ਆ ਜਾਂਦੀ ਹੈ ਹਨਾ।
ਸਹੀ ਗੱਲ ਆ।
ਹਾਂ।
ਮੁੱਲ ਦੋਨਾਂ ਦੀ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।